ਹਾਜ਼ਰੀ ਤਾਂ ਲੱਗਦੀ ਆ ਜੈਤੋ ਸੂਏ ਤੇ, ਸਾਨੂੰ ਕੰਮ ਇੱਥੇ ਤੱਕ ਆਉਣਾ ਪੈਂਦਾ। 35 ਰੁਪਏ ਕਿਲੋ ਆਟਾ ਦੇ ਰਹੇ ਆ। ਬਹੁਤ ਬਹੁਤ ਮਹਿੰਗਾਈ ਜ਼ਿਆਦੇ ਆ।
ਮਹਿੰਗਾਈ ਬਹੁਤ ਆ।
ਮਸਾਂ ਅਸੀਂ ਸਾਰਾ ਜੀਓ ਜੀ ਕੰਮ ਕਰਕੇ ਅਸੀਂ ਟਾਈਮ ਪਾਸ ਕਰਦੇ ਆ ਆਪਦਾ।
ਘਰੇ ਘਰੇ 10 ਰੁਪਏ ਵੀ ਨਹੀਂ ਹੁੰਦੇ ਕਿਰਾਏ ਨੂੰ, ਵੀ ਫਿਰ ਤੁਰ ਕੇ ਜਾਂਦੇ ਅਸੀਂ, ਵੀ ਖੱਜਲ ਖਰਾਣ ਵਾਲਾ ਕਰਦੇ ਆ।
ਹਾਂ ਵੀ ਕਿਰਾਏ ਨੂੰ ਤਾਂ nrega ਚ ਆਉਣ ਲੱਗੇ 20 ਰੁਪਏ, ਹੁਣ 40 ਚਾਹੀਦੇ।
ਕੰਮ ਤਾਂ ਵੀਰੇ ਸਾਨੂੰ ਐਸਟੀਮੇਟ ਦੇ ਹਿਸਾਬ ਨਾਲ ਦਿੰਦੇ ਆ। ਜੇਕਰ ਅਸੀਂ ਐਸਟੀਮੇਟ ਤੋਂ ਥੋੜਾ ਵੀ ਕੰਮ ਘੱਟ ਗਿਆ, ਸਾਡੀ ਦਿਹਾੜੀ ਕੱਟ ਲੈਂਦੇ ਜੀ। 300 ਰੁਪਿਆ ਤਾਂ ਸਾਨੂੰ ਦਿਹਾੜੀ ਦਿੰਦੇ ਹੈਗੇ, ਉਹਦੇ ਵਿੱਚੋਂ ਵੀ ਕੱਟ ਲੈਂਦੇ ਆ। ਮਜ਼ਦੂਰਾਂ ਨੂੰ ਮੀਟਿੰਗਾਂ ਦੇ ਦੇ ਕੇ, 17 ਵਾਰੀ ਮੀਟਿੰਗਾਂ ਦੇ ਦੇ ਕੇ ਮੁੱਕਰ ਗਏ, ਇੱਕ ਵਾਰੀ ਵੀ ਮੀਟਿੰਗ ਨਹੀਂ ਕੀਤੀ ਉਹਨਾਂ ਨੇ।
7500 ਰੁਪਈਆ ਮਸ਼ੀਨ ਤੇ ਲਾਇਆ, ਉਹ ਮੈਂ 14-1500 ਦੇ ਕੱਪੜੇ ਸਿਉਂਤੇ ਆ, ਉਹ ਵੀਰੇ ਸਾਰਾ ਉਧਾਰ ਹੋ ਗਿਆ। ਫਿਰ ਹਾਰ ਕੇ nrega ਚ ਆਉਣ ਲੱਗ ਗਈ। ਤੇ ਚੰਦ ਭਾਣ ਕਰੀ ਜਾਂਦੇ ਆ। ਹਾਜ਼ਰੀ ਵੀਰੇ ਅਸੀਂ ਦੋ ਵਾਰੀ ਸੂਏ ਤੇ ਜਾ ਕੇ ਲਵਾ ਕੇ ਆਉਣੀ ਪੈਂਦੀ ਆ। ਇੱਕ ਵਾਰੀ ਸਵੇਰ ਲਵਾ ਕੇ ਆਏ ਆ 8 ਵਜੇ, ਹੁਣ 4 ਵਜੇ ਫੇਰ ਜਾਵਾਂਗੇ। ਕੱਲ ਵੀਰੇ ਅਸੀਂ ਸਵੇਰ ਹਾਜ਼ਰੀ ਲਵਾ ਕੇ ਆਂਦੀ, 2:30 ਵਜੇ ਫੇਰ ਚੱਲ ਪਏ। ਕਿਤੇ ਅਸੀਂ ਉਧਰੋਂ ਟਰਾਲੀਆਂ ਤੇ ਚੜ੍ਹ ਕੇ ਆਉਣੇ ਆ ਵੀ ਸਾਡੇ 40 ਰੁਪਈਏ ਨਾ ਲੱਗਣ, ਤੇ ਕਿਤੇ ਲੱਗ ਵੀ ਜਾਂਦੇ ਆ ਵੀਰੇ। ਬਹੁਤ ਜ਼ਿਆਦਾ ਪ੍ਰੋਬਲਮ ਆਈ ਪਈ ਆ ਸਾਨੂੰ, ਇਹ ਤਾਂ ਬਾਹਲੀ ਆਈ ਪਈ ਆ ਹੁਣ ਦੇਖ।
ਇਹ ਵੀ ਨਹੀਂ ਪਤਾ ਵੀ ਇੱਥੇ ਸਾਨੂੰ ਹੋਰ ਵੀ ਗਾਹਕ ਕਰਦੇ ਨੇ, ਸਾਨੂੰ ਫਲਾਣੀ ਥਾਂ ਜਾਬ ਦਿਓ, ਢਿਮਕੇ ਥਾਂ ਜਾਬ ਦਿਓ, ਸਾਨੂੰ ਖੱਜਲ ਖੁਆਰੀ ਬਾਹਲੀ ਕਰਦੇ ਆ।
ਅੱਛਾ।
300 ਰੁਪਈਏ ਨਾਲ ਘਰ ਦਾ ਖਰਚਾ ਕਿੱਥੇ ਚੱਲਦਾ?
ਹੂੰ
ਨਿੱਤ ਦਾ 100 ਰੁਪਈਆ ਤਾਂ ਬੱਚੇ ਭਾਲਦੇ ਆ, ਸਾਨੂੰ ਆਹ ਕਾਪੀ ਚਾਹੀਦੀ ਆ, ਅੱਜ ਕਿਤਾਬ ਚਾਹੀਦੀ।
ਹੂੰ।
ਵਾਲੇ ਵੋਟਾਂ ਲੈਣ ਆਉਣ ਤੇ ਡੰਡੇ ਚੱਕ ਲਗੇ, ਬੋਕਰਾਂ ਚੱਕ ਲਗੇ ਤੇ ਗਲੀਆਂ 'ਚ ਭਜਾ ਕੇ ਆਪ ਵਾਲਿਆਂ ਨੂੰ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Safar Television ਦੇ ਨਾਲ, ਮੈਂ ਆ ਜੋਤ ਗਰੇਵਾਲ। ਅੱਜ manrega ਦੇ ਵਿੱਚ ਕੰਮ ਕਰਨ ਵਾਲਿਆਂ ਨਾਲ ਗੱਲਬਾਤ ਕਰਦੇ ਹਾਂ। manrega ਬਾਰੇ ਬਹੁਤ ਗੱਲਾਂ ਬਾਤਾਂ ਵੀ ਹੁੰਦੀਆਂ, ਪਰ ਅੱਜ ਉਹ ਕਲੀਰੀਫਾਈ ਕਰਦੇ ਆ ਉਹਨਾਂ ਲੋਕਾਂ ਦੇ ਨਾਲ ਗੱਲਬਾਤ ਕਰਕੇ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਪੂ ਜੀ ਕਿੰਨੀ ਉਮਰ ਹੈ ਜੀ ਤੁਹਾਡੀ?
ਮੇਰੀ 70 ਤੇ 3 ਸਾਲ ਉਮਰ ਆ।
ਅੱਛਾ, 70 ਤੇ ਕਹਿਣ ਦਾ ਮਤਲਬ 73 ਸਾਲ ਉਮਰ ਹੈ।
73 ਸਾਲ ਦਾ ਆ। ਹਾਂ
ਬਾਪੂ ਜੀ nrega ਦੇ ਵਿੱਚ ਕੰਮ ਕਰਦੇ ਹੋ, manrega ਦੇ ਵਿੱਚ ਇਸ ਉਮਰੇ ਕੰਮ ਹੋ ਜਾਂਦਾ?
ਹਾਂ ਹਾਂ ਹਾਂ, ਹੋ ਜਾਂਦਾ ਜੀ, ਕਈ ਕੰਮ ਪੂਰਾ ਕਰੀ ਜਾਂਦੇ ਆ। ਤੇ ਪਰ ਜਿਹੜੇ ਸਾਨੂੰ ਇਹ ਕੰਮ ਦੇਣ ਵਾਲੇ ਆ, ਸਾਡੀ ਹਾਜ਼ਰੀ ਤਾਂ ਲੱਗਦੀ ਆ ਜੈਤੋ ਸੂਏ ਤੇ, ਸਾਨੂੰ ਕੰਮ ਇੱਥੇ ਤੱਕ ਆਉਣਾ ਪੈਂਦਾ।
ਹੂੰ ਹੂੰ ਹੂੰ। ਅੱਛਾ।
ਤੇ ਇਹ ਵੀ ਨਹੀਂ ਪਤਾ ਵੀ ਇੱਥੇ ਸਾਨੂੰ ਹੋਰ ਵੀ ਗਾਹਕ ਕਰਦੇ ਨੇ, ਸਾਨੂੰ ਫਲਾਣੀ ਥਾਂ ਜਾਬ ਦਿਓ, ਢਿਮਕੇ ਥਾਂ ਜਾਬ ਦਿਓ, ਸਾਨੂੰ ਖੱਜਲ ਖੁਆਰੀ ਬਾਹਲੀ ਕਰਦੇ ਆ।
ਹੂੰ ਹੂੰ ਹੂੰ। ਅੱਛਾ ਬਾਪੂ, ਬਹੁਤ ਲੋਕ ਤਾਂ ਉਹ ਜਿਵੇਂ ਮੈਂ ਬਾਪੂ ਵੇਖੀ ਆ ਨਾ ਉਧਰ ਕਸੀਆ ਮਾਰੀ ਜਾਂਦੇ ਆ, ਬਹੁਤ ਲੋਕ ਤਾਂ ਇਹ ਕਹਿੰਦੇ nrega ਵਾਲੇ ਦਾ ਟਾਈਮ ਪਾਸ ਕਰਦੇ ਆ, ਬੈਠੇ ਰਹਿੰਦੇ ਆ, ਕੰਮ ਹੁੰਦਾ ਨਹੀਂ ਗੇ, ਇਹ ਨੌਜਵਾਨ ਰੱਖੋ ਕਹਿੰਦੇ।
ਹਾਂ ਹਾਂ, ਇਹਨਾਂ ਨੂੰ ਪਤਾ ਜੀ ਨੌਜਵਾਨ ਤਾਂ ਸਾਡੇ ਜਿੰਨੇ ਨੌਜਵਾਨ ਕੰਮ ਕਰਨਗੇ, ਜਿੰਨਾ ਅਸੀਂ ਕਰ ਰਹੇ ਹਾਂ, ਉਹਨਾਂ ਹੀ ਉਹ ਕਰਨਗੇ।
ਹੂੰ ਹੂੰ।
ਪਰ ਇਹ
ਉਹ ਕਿੰਨੇ ਸਮੇਂ ਤੋਂ ਤੁਸੀਂ ਕੰਮ ਕਰਦੇ ਰਹੇ ਹੋ? ਜਿਵੇਂ ਪਹਿਲਾਂ manrega ਤੋਂ ਪਹਿਲਾਂ ਕੀ ਕੰਮ ਕਰਦੇ ਹੁੰਦੇ ਸੀ?
ਪਹਿਲਾਂ ਦਿਹਾੜੀ ਕਰਦੇ ਸੀ, ਦਿਹਾੜੀ ਕਰਦੇ ਜ਼ਿਮੀਂਦਾਰਾਂ ਦੇ ਦਿਹਾੜੀ ਕਰਦੇ ਸੀਗੇ।
ਹੂੰ ਹੂੰ
ਮੈਨੂੰ ਤਾਂ ਹੋ ਗਈ ਬਚਪਨ ਤੋਂ ਲੈ ਕੇ ਮੈਂ ਤਾਂ ਕੰਮ ਕਰਨ ਤੇ ਲੱਗਿਆ ਹੋਇਆ ਜ਼ਿਮੀਂਦਾਰਾਂ ਦਾ।
ਹੂੰ। ਬਾਪੂ ਜੀ ਜੀ ਨਹੀਂ ਕਰਦਾ ਘਰੇ ਰਹਿਣ ਨੂੰ, ਕਿਉਂਕਿ ਆਹ ਉਮਰ 'ਚ ਤਾਂ ਸਹੀ ਤੁਰਿਆ ਵੀ ਨਹੀਂ ਜਾਂਦਾ ਯਾਰ।
ਤੇ ਜਿਹੜੇ ਬੱਚੇ ਆ ਉਹ ਤਾਂ ਆਪਦਾ ਮਸਾਂ ਪਾਲਦੇ ਆ, ਤੇ ਅਸੀਂ ਆਪਦੀ ਦਿਹਾੜੀ ਕਰਕੇ ਜਿਹੜੀ ਕੋਈ ਮਾੜੀ ਮੋਟੀ ਅਸੀਂ ਸਾਨੂੰ ਦਵਾਈ ਦੀ ਲੋੜ ਪੈਂਦੀ ਆ, ਦਵਾਈ ਲੈ ਲੈਂਦੇ ਆ, ਜਾਂ ਅਸੀਂ ਕਿਤੇ ਲੀੜਾ ਕੱਪੜਾ ਬਣਾਉਣਾ ਬਣਾ ਲੈਂਦੇ, ਸਾਨੂੰ ਜਵਾਕਾਂ ਤੋਂ ਨਹੀਂ ਮੰਗਣੀ ਪੈਂਦੀ।
ਹੂੰ ਹੂੰ। ਕਿੰਨੀ ਦਿਹਾੜੀ ਬਣਦੀ ਹੈ? ਕਿੰਨੇ ਕਿੰਨੇ ਪੈਸੇ ਬਣਦੇ ਆ ਬਾਪੂ?
300 ਤੇ ਸਾਨੂੰ ਦਿੰਦੇ ਜੀ 26 ਰੁਪਏ।
ਇੰਨੇ ਨਾਲ ਟਾਈਮ ਪਾਸ ਹੋ ਜਾਂਦਾ?
ਹੋ ਜਾਂਦਾ ਜੀ ਮਾੜਾ ਮੋਟਾ, ਆਪਾਂ ਕਿਹੜਾ ਕੋਈ ਬਾਹਲੇ ਜ਼ਿਆਦਾ ਖਰਚਾ ਕਰਦੇ ਨੇ।
ਆਟਾ ਹੀ ਮੇਰੇ ਹਿਸਾਬ ਨਾਲ 30 32 ਰੁਪਏ ਕਿਲੋ ਹੋਊਗਾ ਹਨਾ?
ਮੈਨੂੰ ਜੀ ਇਹ 35 ਰੁਪਏ ਕਿਲੋ ਆਟਾ ਦੇ ਰਹੇ ਆ। ਬਹੁਤ ਬਹੁਤ ਮਹਿੰਗਾਈ ਜ਼ਿਆਦੇ ਆ।
ਮਹਿੰਗਾਈ ਬਹੁਤ ਆ। ਹੂੰ
ਮਸਾਂ ਅਸੀਂ ਸਾਰਾ ਜੀਓ ਜੀ ਕੰਮ ਕਰਕੇ ਅਸੀਂ ਟਾਈਮ ਪਾਸ ਕਰਦੇ ਆ ਆਪਦਾ, ਜੀਓ ਜੀ ਕੰਮ ਕਰਕੇ।
ਹੂੰ ਹੂੰ
ਤੇ ਜਿਹੜਾ manrega ਦਾ ਕੰਮ ਹੈ, ਇਹ ਸਾਨੂੰ ਭੱਜ ਦੇ ਤਰੀਕੇ ਨਾਲ ਦਿੰਦੇ, ਪੂਰਾ ਕੰਮ ਨਹੀਂ ਦੇ ਰਹੇ ਸਾਨੂੰ।
ਹੂੰ
ਕਦੇ ਸਾਨੂੰ ਕਿਸੇ ਪਾਸੇ ਭੇਜਦੇ ਆ, ਕਦੇ ਕਿਸੇ ਪਾਸੇ ਭੇਜਦੇ ਆ।
ਹੂੰ ਹੂੰ
ਐ ਨਹੀਂ ਹੈ ਵੀ ਅਸੀਂ ਭਾਈ ਜਾਂ ਸਾਡੀਆਂ ਹਾਜ਼ਰੀਆਂ ਉੱਥੇ ਲੱਗ ਜਾਣ, ਅਸੀਂ ਸੌਖੇ ਤਾਂ ਹੋ ਜਾਈਏ।
ਹੂੰ
ਹੁਣ ਅਸੀਂ ਉੱਥੋਂ ਆਏ ਆ, ਅਸੀਂ ਦੁਪਹਿਰੇ ਫੇਰ ਉੱਥੇ ਜਾਏ। ਹੁਣ ਇੱਥੇ ਦਾ ਵੀ 7 ਮੀਲ ਵਾਟ ਹੈ।
ਹੂੰ। ਠੀਕ ਹੈ, ਸ਼ੁਕਰੀਆ ਬਾਪੂ ਜੀ ਬਹੁਤ ਬਹੁਤ। ਤਾਂ ਇੱਧਰ ਭੈਣਾਂ ਨਾਲ ਵੀ ਗੱਲਬਾਤ ਕਰਦੇ ਹਾਂ ਜਿਹੜੇ manrega ਦੇ ਵਿੱਚ ਹੈ। ਭੈਣੇ, ਇਹ ਜਿਹੜਾ ਦਿਹਾੜੀ ਜਿਵੇਂ ਬਾਪੂ ਨੇ ਦੱਸਿਆ 326 ਰੁਪਏ ਦਿੰਦੇ ਆ, ਟਾਈਮ ਪਾਸ ਹੋ ਜਾਂਦਾ ਉਹਨੇ ਨਾਲ?
ਨਹੀਂ ਵੀਰੇ, ਟਾਈਮ ਪਾਸ ਤਾਂ ਨਹੀਂ ਹੁੰਦਾਗਾ, ਟਾਈਮ ਪਾਸ ਤਾਂ ਔਖਾ ਹੀ ਹੁੰਦਾ।
ਹੂੰ ਹੂੰ
ਬਸ ਐਂ ਹੋ ਜਾਂਦਾ ਵੀ ਚੱਲ ਜਿਹੜੇ ਕੋਈ ਦੋ ਛਿੱਲੜ ਬਣਨਗੇ, ਬਸ ਐਂ ਹੋ ਜਾਂਦਾ।
ਹੂੰ ਹੂੰ ਹੂੰ
ਟਾਈਮ ਟੂਮ ਪਾਸ ਤਾਂ ਨਹੀਂ ਵੀਰੇ ਹੁੰਦਾ ਭਈ। ਘਰ ਦਾ ਖਰਚਾ ਤਾਂ ਵੀਰੇ ਹੁਣ ਤੁਹਾਨੂੰ ਪਤਾ ਹੀ ਹੈ, 300 ਰੁਪਈਏ ਨਾਲ ਘਰ ਦਾ ਖਰਚਾ ਕਿੱਥੇ ਚੱਲਦਾ।
ਹੂੰ
ਨਿੱਤ ਦਾ 100 ਰੁਪਈਆ ਤਾਂ ਬੱਚੇ ਭਾਲਦੇ ਆ, ਸਾਨੂੰ ਆਹ ਕਾਪੀ ਚਾਹੀਦੀ ਆ, ਜੇ ਕਿਤਾਬ ਚਾਹੀਦੀ ਆ।
ਹੂੰ। ਤੇ ਭੈਣੇ, ਕਿੰਨੇ ਕਿੰਨੇ ਦਿਨ ਕੰਮ ਮਿਲਦਾ ਇਹ ਸਾਲ 'ਚ?
ਕੰਮ ਵੀਰੇ ਅਸੀਂ ਤਾਂ ਲੜ ਭਿੜ ਕੇ ਇਹੀ ਗੱਲ ਕਹਿੰਦੇ, ਸਾਨੂੰ 100 ਦਿਨ ਦਾ ਕੰਮ ਦਿੱਤਾ ਜਾਵੇ, ਪਰ 100 ਹੁੰਦਾ ਨਹੀਂ ਬਈ। ਕਿਸੇ ਦੇ ਵੀ 50 60 ਬਸ ਇੱਥੋਂ ਤੱਕ ਹੀ ਹੁੰਦੇ ਆ। ਜਿਨ੍ਹਾਂ ਦੇ ਦੋ ਦੋ ਜਾਣੇ ਆ ਕਾਰਡ ਤੇ, ਉਹਨਾਂ ਨੂੰ ਤਾਂ ਕਹਿ ਦਿੰਦੇ ਆ ਬਸ 30 30 ਦਿਨ ਲਵਾ ਕੇ ਵੀ ਤੁਹਾਡਾ ਤਾਂ ਪੂਰਾ ਹੋ ਗਿਆ ਕਾਰਡ।
ਫਿਰ ਬਾਕੀ ਦਿਨ ਕਿਵੇਂ ਕੀ ਕਰਦੇ ਹੋ ਫਿਰ?
ਕਾਰਡ ਬਸ ਆਈਂ ਵੀਰੇ, ਜਿਵੇਂ ਮੇਰੇ ਵਰਗੀ ਮਾੜੀ ਮੋਟੀ ਘਰੇ ਸਿਲਾਈ ਕਰਦੀ ਆ, ਉਹ ਵੀ ਭਰਾਵਾ ਜੇ ਸਿਲਾਈ ਵੀ ਕਰ ਲਈਦੀ ਆ ਤੇ ਉਹ ਵੀ ਸਾਨੂੰ ਟਾਈਮ ਤੇ ਪੈਸੇ ਨਹੀਂ ਦਿੰਦੇ ਗੇ। ਹੁਣ ਮੈਂ 7500 ਰੁਪਈਆ ਮਸ਼ੀਨ ਤੇ ਲਾਇਆ, ਉਹ ਮੈਂ 14-1500 ਦੇ ਕੱਪੜੇ ਸਿਉਂਤੇ ਆ, ਉਹ ਵੀਰੇ ਸਾਰਾ ਉਧਾਰ ਹੋ ਗਿਆ, ਫਿਰ ਹਾਰ ਕੇ nrega ਚ ਆਉਣ ਲੱਗ ਗਈ।
ਭੈਣੇ, ਮਨ ਨਹੀਂ ਰੋਂਦਾ? ਉਦਾਸ ਤਾਂ ਹੁੰਦਾ ਹੀ ਆ।
ਬਹੁਤ ਜ਼ਿਆਦਾ ਵੀਰੇ, ਘਰੇ ਬੋਲਦੇ ਆ, ਫਿਰ ਬੰਦੇ ਕਹਿ ਦਿੰਦੇ ਵੀ ਚਲੋ ਕੋਈ ਨਹੀਂ, ਕਿਤੇ ਤਾਂ ਮਿਲ ਜਾਣਗੇ। ਐ ਮੈਂ ਘਾਬਰ ਤਾਂ ਜਾਨੀ ਆ ਵੀ ਉਹੀ ਗੱਲ।
ਕਿੰਨਾ ਟਾਈਮ ਹੋ ਗਿਆ ਕੰਮ ਕਰਦਿਆਂ ਨੂੰ, ਮਿਹਨਤ ਕਰਦਿਆਂ ਨੂੰ, ਮਜ਼ਦੂਰੀ ਕਰਦਿਆਂ ਨੂੰ?
nrega ਤੇ ਵੀਰੇ ਸਾਨੂੰ ਹੋ ਗਏ, ਮੈਨੂੰ 6-7 ਸਾਲ ਹੋ ਗਏ ਵੀਰੇ। ਵੀ ਪਹਿਲਾਂ ਬੱਚੇ ਛੋਟੇ ਸੀ, ਫਿਰ ਬੱਚੇ ਜਦੋਂ ਵੀ ਵੱਡੇ ਹੋ ਗਏ, ਹੁਣ ਅਸੀਂ ਇੱਧਰ ਆਉਣ ਲੱਗ ਗਏ ਜਾਂ ਘਰੇ ਮੈਂ ਸਿਲਾਈ ਸੁਲੀ ਕਰ ਲੈਣੀ, ਪਰ ਵੀਰੇ ਫੇਰ ਵੀ ਨਹੀਂ ਪੜਤਾ ਤਾਂ ਕੁਛ ਨਹੀਂ ਪੈਂਦਾ ਬਈ।
ਹੂੰ ਹੂੰ ਹੂੰ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਇਹ ਫਿਰ ਮਾਤਾ ਜੀ, ਗਰਮੀ ਵੀ ਕਈ ਦਿਨਾਂ 'ਚ ਬਹੁਤ ਹੁੰਦੀ ਹੈ, ਚਲੋ ਹੁਣ ਤਾਂ ਠੀਕ ਹੈ ਫਿਰ।
ਇੱਕ ਵੀਰੇ ਐਪ ਦਾ ਹੁਣ ਸਾਨੂੰ ਬਹੁਤ ਜ਼ਿਆਦਾ ਹੀ ਪ੍ਰੋਬਲਮ ਆਈ ਜਾਂਦੀ ਆ।
ਬਹੁਤ ਗਰਮੀ ਹੁੰਦੀ ਸੀ ਜੀ ਪਹਿਲਾਂ ਤਾਂ ਜੀ।
ਹੂੰ।
ਹਾਜ਼ਰੀ ਕਿਤੇ ਲੱਗਦੀ, ਕੰਮ ਅਸੀਂ ਕਿਤੇ ਕਰਦੇ ਆ ਵੀਰੇ।
ਕਿਵੇਂ ਜੀ?
ਕੰਮ ਹੁਣ ਅਸੀਂ ਤੇ ਚੰਦ ਭਾਣ ਕਰੀ ਜਾਂਦੇ ਆ।
ਹੂੰ।
ਹਾਜ਼ਰੀ ਵੀਰੇ ਅਸੀਂ ਦੋ ਵਾਰੀ ਸੂਏ ਤੇ ਜਾ ਕੇ ਲਵਾ ਕੇ ਆਉਣੀ ਪੈਂਦੀ ਆ। ਇੱਕ ਵਾਰੀ ਸਵੇਰ ਲਵਾ ਕੇ ਆਏ ਆ 8 ਵਜੇ, ਹੁਣ 4 ਵਜੇ ਫੇਰ ਜਾਵਾਂਗੇ। ਕੱਲ ਵੀਰੇ ਅਸੀਂ ਸਵੇਰ ਹਾਜ਼ਰੀ ਲਵਾ ਕੇ ਆਂਦੀ, 2:30 ਵਜੇ ਫੇਰ ਚੱਲ ਪਏ। ਕਿਤੇ ਅਸੀਂ ਉਧਰੋਂ ਟਰਾਲੀਆਂ ਤੇ ਚੜ੍ਹ ਕੇ ਆਉਣੇ ਆ ਵੀ ਸਾਡੇ 40 ਰੁਪਈਏ ਨਾ ਲੱਗਣ, ਤੇ ਕਿਤੇ ਲੱਗ ਵੀ ਜਾਂਦੇ ਆ ਵੀਰੇ। ਬਹੁਤ ਜ਼ਿਆਦਾ ਪ੍ਰੋਬਲਮ ਆਈ ਪਈ ਆ ਸਾਨੂੰ, ਇਹ ਤਾਂ ਬਾਹਲੀ ਆਈ ਪਈ ਆ ਹੁਣ ਦਿੱਕਤ ਵੀ ਜਿਹੜੀ ਐਪ ਕਿਤੇ ਖੁੱਲਦੀ ਆ ਤੇ ਕੰਮ
ਕਈ ਵਾਰੀ ਘਰੇ 10 ਰੁਪਏ ਵੀ ਨਹੀਂ ਹੁੰਦੇ ਗੇ।
ਕਿਵੇਂ ਜੀ?
ਅਸੀਂ ਕਿਤੇ।
ਕਈ ਵਾਰੀ ਘਰੇ 10 ਰੁਪਏ ਵੀ ਨਹੀਂ ਹੁੰਦੇ ਕਿਰਾਏ ਨੂੰ, ਵੀ ਫਿਰ ਤੁਰ ਕੇ ਜਾਂਦੇ ਅਸੀਂ, ਵੀ ਖੱਜਲ ਖਰਾਣ ਵਾਲਾ ਕਰਦੇ ਆ ਜੀ ਸਾਨੂੰ।
ਹਾਂ, ਵੀ ਕਿਰਾਏ ਨੂੰ ਤਾਂ nrega ਚ ਆਉਣ ਲੱਗਿਆ 20 ਰੁਪਈਏ, ਹੁਣ 40 ਚਾਹੀਦੇ ਚਾਹੀਦੇ ਆ।
ਹੂੰ।
ਕਰਦੇ ਆ, ਹਾਂ, ਹੁਣ ਤਾਂ ਬਾਹਲੇ ਹੀ ਕਰੀ ਖੜੇ ਆ।
ਭੈਣੇ, ਕਈ ਲੋਕ ਲੋਕ ਤਾਂ ਜਿਹੜੇ ਘਰੇ ਘਰੇ ਬੈਠੇ ਆ ਜਿਹੜੇ, ਉਹ ਤਾਂ ਲੋਕ ਇਹ ਵੀ ਕਹਿੰਦੇ ਆ, ਕਹਿੰਦੇ nrega ਵਾਲੇ ਤਾਂ ਵਿਹਲੇ ਵਾਂਗੂ ਵਿਹਲੇ ਰਹਿੰਦੇ ਆ।
ਪਤਾ ਨਹੀਂ ਜੀ, ਬਸ ਉਹੀ ਤਾਂ ਗੱਲ ਆ। ਵਿਹਲੇ ਤਾਂ ਹੁਣ ਵੀਰੇ
ਵਿਹਲੇ ਤਾਂ ਫਿਰ ਜਦੋਂ ਕੰਮ ਨਹੀਂ ਹੁੰਦਾ ਜੀ, ਉਦੋਂ ਵਿਹਲੇ ਵੀ ਰਹਿਣਾ ਪੈ ਜਾਂਦਾ ਘਰੇ।
ਹੂੰ। ਨਹੀਂ, ਉਹ ਕਹਿੰਦੇ manrega 'ਚ ਕੰਮ ਹੀ ਨਹੀਂ ਕਰਦੇ,
ਅੱਛਾ। ਕੰਮ ਤਾਂ ਜੀ
ਤੇ ਹੁਣ ਫੇਰ ਸਾਹਮਣੇ
ਬਹੁਤ ਲੋਕ ਟੀਚਰਾਂ ਕਰਦੇ।
ਜਿੰਨਾ ਹੁੰਦਾ ਹੁਣ ਕਰੀ ਜਾਂਦੇ ਹੈਗੇ, ਹੁਣ ਗਰਮੀ ਵੀ ਜ਼ਿਆਦੇ, ਬੈਠ ਵੀ ਜਾਂਦੇ 10 ਮਿੰਟ।
ਕੰਮ ਤਾਂ ਵੀਰੇ ਸਾਨੂੰ ਐਸਟੀਮੇਟ ਦੇ ਹਿਸਾਬ ਨਾਲ
ਹਾਂ।
ਹਾਂਜੀ।
ਦਿੰਦੇ ਆ। ਕੰਮ ਤਾਂ ਵੀਰੇ ਸਾਨੂੰ ਐਸਟੀਮੇਟ ਦੇ ਹਿਸਾਬ ਨਾਲ ਦਿੰਦੇ ਆ।
ਵੀ ਕਰਾਉਣਾ ਹੀ ਪੈਂਦਾ, ਨਹੀਂ ਫਿਰ ਪੈਸੇ ਕੱਟੇ ਜਾਂਦੇ।
ਜੇਕਰ ਅਸੀਂ ਐਸਟੀਮੇਟ ਤੋਂ ਥੋੜਾ ਵੀ ਕੰਮ ਘੱਟ ਗਿਆ, ਸਾਡੀ ਦਿਹਾੜੀ ਕੱਟ ਲੈਂਦੇ ਆ ਜੀ। 300 ਰੁਪਈਆ ਤਾਂ ਸਾਨੂੰ ਦਿਹਾੜੀ ਦਿੰਦੇ ਹੈਗੇ, ਉਹਦੇ ਵਿੱਚੋਂ ਵੀ ਕੱਟ ਲੈਂਦੇ ਆ। ਤੇ nrega ਦਾ ਕੰਮ ਹੁਣ ਤੁਸੀਂ ਵੇਖੋ ਵੀ ਇੱਥੇ ਵਿਹਲੇ ਬਹਿ ਕੇ ਕੌਣ ਜਾਂਦਾ? ਸਾਰੇ ਕੰਮ ਜਿੰਨਾ ਕੁ ਜੀ ਜਾਨ ਹੈਗਾ ਗਾ ਵੀ ਜਿੰਨਾ ਕੁ ਸਾਨੂੰ ਕਹਤਾ ਇੱਕ ਦਿਨ ਦੇ ਵਿੱਚ ਇੰਨਾ ਐਸਟੀਮੇਟ ਤੁਹਾਨੂੰ ਦਿੱਤਾ, ਇੱਕ ਦਿਨ ਦੇ ਵਿੱਚ ਇੰਨਾ ਤੁਸੀਂ ਕੰਮ ਕਰਨਾ ਕਰਨਾ।
ਬਜ਼ੁਰਗ ਵੇਖ ਲਓ ਵਿਚਾਰੇ ਕਿਵੇਂ ਲੱਗੇ ਪਏ ਆ।
ਹੁਣ ਤੁਸੀਂ ਦਿਖਾ ਸਕਦੇ ਆ ਸਾਡੇ ਬਜ਼ੁਰਗ ਬੈਠੇ ਹੈਗੇ, ਕਿੰਨੀ ਗਰਮੀ ਆ, ਇਹ ਤੁਸੀਂ ਖੁਦ ਹੀ ਵੇਖ ਲਓ।
ਹੂੰ ਹੂੰ
ਸਾਨੂੰ ਤਾਂ ਆਪ ਲਾਲਚ ਆ ਵੀਰੇ, ਕੱਲ ਦੀ ਹਵਾ ਚੱਲੀ ਜਾਂਦੀ, ਅਸੀਂ ਟਿਕਦੇ ਹੀ ਨਹੀਂ ਵੀ ਚੱਲ ਹਵਾ ਵੀ ਚੱਲਦੀ।
ਬੈਠੇ ਹੀ ਨਹੀਂ ਕੱਲ੍ਹ ਦੇ ਹੁਣ ਅਸੀਂ ਵੀ ਮੌਸਮ ਵਧੀਆ।
ਹੁਣ ਤਾਂ ਅਸੀਂ ਇੱਕ ਦੂਜੀ ਨੂੰ ਕਹੀ ਜਾਂਦੇ ਹਾਂ, ਹਵਾ ਲੱਗਦੀ ਆ, ਚੱਲ ਆ ਜਾ ਲਾ ਲਗੇ 10 ਮਿੰਟ। ਅਸੀਂ ਤਾਂ ਆਪ ਹੀ ਨਹੀਂ ਵੀਰੇ ਟਿਕਦੇ ਗੇ।
ਤੇ ਭੈਣੇ, ਪਰ ਜਿਹੜੀ ਇਹ ਸਰਕਾਰ ਸੀ, ਇਹ ਤਾਂ ਕਹਿੰਦੇ ਅਸੀਂ ਮਜ਼ਦੂਰਾਂ ਦੇ ਪੁੱਤ ਆਂ, ਅਸੀਂ ਮਜ਼ਦੂਰਾਂ ਵਾਸਤੇ ਕਰਾਂਗੇ।
ਵੀਰੇ ਜਿਵੇਂ ਕਿ ਮੇਰੇ ਹਸਬੈਂਡ ਆ, 15 ਸਾਲ ਹੋ ਗਏ ਪ੍ਰਾਈਵੇਟ ਜੌਬ ਕਰਦੇ ਆ। ਬਹੁਤ ਵਾਰੀ ਉਹਨਾਂ ਨੇ ਧਰਨੇ ਵੀ ਲਾਏ ਆ, ਬਹੁਤ ਕੁਛ ਕੀਤਾ, ਪਰ ਹਜੇ ਤਾਈਂ ਕੋਈ ਉਹਨਾਂ ਦਾ ਹੱਲ ਨਹੀਂ ਹੋਇਆ। ਵਿਚਾਰੇ ਉਵੇਂ ਹੀ ਆ ਬਿਜਲੀ ਚ ਉਹ ਤੇ ਵੀ ਕੰਮ ਉਹਨਾਂ ਤੋਂ ਵੀ, ਜਿਵੇਂ ਕਿ ਬਾਰਿਸ਼ ਪੈਂਦੀ, ਬਾਰਿਸ਼ ਵਿੱਚ ਵੀ ਖੰਭਿਆਂ ਤੇ ਚੜ੍ਹਨਾ ਪੈਂਦਾ ਉਹਨਾਂ ਨੂੰ, ਐਡੇ ਐਡੇ ਜੋੜਾਂ ਨੂੰ ਵੀ ਉਹ ਹੱਥ ਲਾਉਣਾ ਪੈਂਦਾ। ਨਹੀਂ ਵੀਰੇ, ਕੁਛ ਨਹੀਂ ਕੀਤਾ ਹਜੇ ਤਾਈਂ। ਹਜੇ ਤਾਈਂ ਤਾਂ ਲਾ ਰਹੇ ਆ ਵੀਰੇ ਵੀ ਪੱਕੇ ਕਰਾਂਗੇ।
ਇਹ ਤਾਂ ਕਹਿੰਦੇ 43।
ਵੈਸੇ ਸਾਨੂੰ ਵੀ, ਅਸੀਂ ਵੀ ਘਰੇ ਆਸ ਜਗਾਈ ਬੈਠੀ ਮੇਰੇ ਵਰਗੀ ਵੀ ਮੇਰੇ ਘਰ ਵਾਲਾ ਵੀ ਪੱਕਾ ਹੋ ਜਾਊਗਾ, ਸਾਡੀ ਤਨਖਾਹ 50,000 ਆਉਣ ਲੱਗ ਜਾਊਗੀ।
ਹੂੰ
ਨਹੀਂ ਵੀਰੇ, ਹਜੇ ਤਾਂ ਉਹਨਾਂ ਨੂੰ 14,000 ਹੀ ਦਿੰਦੇ ਆ, ਉਹ ਵੀ ਕੱਟ ਕਟਾ ਕੇ।
ਵੋਟਾਂ ਵੋਟਾਂ ਪਾਈਆਂ ਸੀ ਫਿਰ ਆਮ ਆਦਮੀ ਪਾਰਟੀ ਨੂੰ ਬਦਲਾਅ ਲਿਆਉਣ ਦੇ ਕਿਵੇਂ ਲੱਗਦਾ ਹੁਣ ਬਦਲਾਅ ਇਹਨਾਂ ਦਾ?
ਪੂਰਾ ਪੂਰਾ ਬਈ, ਪੂਰਾ ਵੋਟਾਂ ਵਾਟਾਂ, ਹਾਂ ਹਾਂ, ਪੂਰਾ ਬਈ ਪੂਰਾ। ਹੁਣ ਤਾਂ ਵੀਰੇ ਆਏ ਆ ਵੀ ਗਾਂਹ ਵਾਸਤੇ ਬਸ ਜੀ ਨਹੀਂ ਕਰਦਾ ਕਿਸੇ ਨੂੰ ਵੀ ਉਹ ਕਰਨ ਨੂੰ।
ਵੋਟਾਂ ਪਾਉਣ ਨੂੰ ਨੀ ਜੀ ਕਰਦਾ।
ਹੁਣ ਤਾਂ ਦੋ ਤਿੰਨ ਆਏ ਸੀ, ਹੁਣ ਵਾਲੀਆਂ ਵੋਟਾਂ 'ਚ ਆਏ ਸੀ।
ਗਾਂਹ ਵਾਸਤੇ ਤਾਂ ਵੀਰੇ ਐਂ ਜੀ ਕਰਦਾ, ਜੇ ਆਪ ਵਾਲੇ ਵੋਟਾਂ ਲੈਣ ਆਉਣ ਤੇ ਡੰਡੇ ਚੱਕ ਲਗੇ, ਬੋਕਰਾਂ ਚੱਕ ਲਗੇ ਤੇ ਗਲੀਆਂ 'ਚ ਭਜਾ ਗਏ ਆਪ ਵਾਲਿਆਂ ਨੂੰ।
ਹਰੇਕ ਨੂੰ ਹੀ, ਹਰੇਕ ਨੂੰ ਹੀ, ਕਿਸੇ ਨੇ ਨਹੀਂ, ਕਿਸੇ ਨੇ ਨਹੀਂ,
ਹੂੰ
ਅਗਲੀ ਵਾਰ ਨੂੰ ਤਾਂ ਐਂ ਲੱਗਦਾ ਸਾਨੂੰ।
ਕਿਸੇ ਨੇ ਵੀ ਨਹੀਂ ਕੀਤਾ ਗਾ ਬਾਈ, ਨਾ ਕੋਈ ਆਪ ਵਾਲਿਆਂ ਨੇ, ਨਾ
ਗਰੀਬਾਂ ਬਾਰੇ ਤਾਂ ਕੋਈ ਸੋਚਦਾ ਹੀ ਨਹੀਂ ਗਾ ਜੀ।
ਕਿਵੇਂ ਜੀ?
ਹਾਂ, ਕਿਸੇ ਨੇ ਨਹੀਂ ਕੀਤਾ ਭਰਾਵਾ।
ਗਰੀਬਾਂ ਬਾਰੇ ਤਾਂ ਕੋਈ ਸੋਚਦਾ ਹੀ ਨਹੀਂ ਜੀ।
ਹੂੰ। ਪਰ ਇਹ ਸਰਕਾਰ ਤੋਂ ਉਮੀਦਾਂ ਬਹੁਤ ਸੀ, ਇਹ ਮਜ਼ਦੂਰ ਲੋਕਾਂ ਨੇ।
ਬਹੁਤ ਸੀ ਬਈ, ਮੈਂ ਹਜੇ ਵੀ ਰੱਖੀ ਬੈਠੀ ਆ ਵੀ ਜੇ ਪੱਕੇ
ਹਾਂਜੀ, ਵੀ ਚੱਲ ਸਾਡੇ।
ਹਾਂਜੀ।
ਕਰ ਦੇਣ ਤਾਂ। ਮੈਂ ਹਜੇ ਵੀ ਉਮੀਦਾਂ ਲਾਈ ਬੈਠੀ ਆ ਵੀ ਜੇ ਵੀ ਜਿਵੇਂ ਮੇਰੇ ਹਸਬੈਂਡ ਡਿਊਟੀ ਕਰਦੇ ਆ ਉੱਥੇ ਵਿਚਾਰੇ ਕੱਚਿਆਂ 'ਚ ਆ, ਵੀ ਉਹਨਾਂ ਨੂੰ ਉਹ ਕਰ ਲੈਣਗੇ, ਪੱਕੇ ਕਰ ਦੇਣਗੇ, ਪਰ ਕੋਈ ਪਤਾ ਨਹੀਂ, ਮੈਨੂੰ ਭਰੋਸਾ ਨਹੀਂ ਵੀਰੇ ਹਜੇ ਵੀ।
ਹੂੰ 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 ਹੋ ਸਕਦਾ ਤੁਹਾਡੀ ਗੱਲ ਸੀਐਮ ਸਾਹਿਬ ਸੁਣ ਹੀ ਲੈਣ ਇਹ।
ਚੱਲ ਫਿਰ ਸੁਣ ਲੈਣਗੇ ਤਾਂ ਫਿਰ ਉਹਨਾਂ ਨੂੰ ਵੀ ਹੁਣ ਦਿਸੀ ਜਾਂਦਾ ਏ ਵੀਰੇ।
ਸੀਐਮ ਸਾਹਿਬ ਨਹੀਂ ਸੁਣਦੇ ਵੀਰੇ, ਕਿਉਂਕਿ ਸੀਐਮ ਸਾਹਿਬ ਨਹੀਂ ਸੁਣਦੇ।
ਕਿਵੇਂ ਜੀ?
ਮਜ਼ਦੂਰਾਂ ਨੂੰ ਮੀਟਿੰਗਾਂ ਦੇ ਦੇ ਕੇ, 17 ਵਾਰੀ ਮੀਟਿੰਗਾਂ ਦੇ ਦੇ ਕੇ ਮੁੱਕਰ ਗਏ, ਇੱਕ ਵਾਰੀ ਵੀ ਮੀਟਿੰਗ ਨਹੀਂ ਕੀਤੀ ਉਹਨਾਂ ਨੇ ਸਾਡੇ ਨਾਲ।
ਹੂੰ ਹੂੰ ਉਹ ਤਾਂ ਕੱਲ ਕਚਹਿਰੀਆਂ 'ਚ ਗੇੜਾ ਮਾਰਦੇ ਫਿਰਦੇ ਸੀ, ਰਿਸ਼ਵਤਖੋਰੀ ਚੈੱਕ ਕਰਦੇ ਫਿਰਦੇ ਸੀ।
ਰਿਸ਼ਵਤਖੋਰੀ ਉਹਨਾਂ ਦੇ ਆਪਦੇ ਹੀ ਹੈਗੇ, ਸਿਰਫ ਇੰਨਾ ਕਿ ਦੁਕਾਨਦਾਰ ਬਦਲ ਗਿਆ, ਦੁਕਾਨਦਾਰੀ ਉਹੀ ਹੈ ਵੀਰੇ।
ਵੀਰੇ ਰਿਸ਼ਵਤਖੋਰੀ ਦੀ ਗੱਲ ਸੁਣ ਲਓ ਵੀਰੇ, ਅਸੀਂ ਵੀਰੇ ਕੋਈ ਕੰਮ ਕਰਾਇਆ ਏ, ਅਸੀਂ ਕਚਹਿਰੀਆਂ 'ਚ ਜਾਂਦੇ ਰਹੇ ਤੇ ਕਹਿ ਦਿੰਦੇ ਰਿਸ਼ਵਤ ਨਹੀਂ ਲੈਂਦੇ।
ਹਾਂਜੀ ਹਾਂਜੀ ਭੈਣੇ।
ਪਟਵਾਰੀ ਸਾਹਿਬ, ਤਹਿਸੀਲਦਾਰ ਸਾਹਿਬ, ਸਭ ਨੇ ਸਾਡੇ ਤੋਂ, ਅਸੀਂ ਰਜਿਸਟਰੀ ਦਾ ਕੰਮ ਕਰਾਇਆ, ਸਾਡੇ ਤੋਂ 11 12,000 ਰੁਪਈਆ ਲਿਆ ਉਹਨਾਂ ਨੇ, ਖਾਧਾ ਏ। ਹੁਣ ਸਾਨੂੰ ਨਹੀਂ ਪਤਾ ਵੀ ਉਹਨਾਂ ਨੇ ਖਾਧਾ ਕਿ ਜਿਨ੍ਹਾਂ ਨੇ ਸਾਡਾ ਕੰਮ ਕਰਾਇਆ ਉਹਨਾਂ ਨੇ ਖਾਧਿਆ, ਪਰ ਉਹਨਾਂ ਨੇ ਇਹੀ ਗੱਲ ਕਹੀ ਆ ਵੀ ਤਹਿਸੀਲਦਾਰ ਨੇ, ਪਟਵਾਰੀ ਨੇ ਬਈ ਉਹ ਪੈਸੇ ਲੈਂਦੇ ਆ। ਉਹ ਨਹੀਂ ਮੁਲਕ ਨੂੰ ਦੀਂਦਾ ਗਾ।
ਹੂੰ
ਹੁਣ ਇੱਕ ਬਿਜਲੀ ਵਾਲਾ ਮੁੰਡਾ ਪਿੱਛੇ ਜੀ, ਉਹਨੇ ਕਿਤੇ ਵੀ ਕੋਈ ਤੋਂ ਲੈ ਲਈ ਰਿਸ਼ਵਤ, ਚੱਲ ਉਹਦੇ ਵਾਸਤੇ ਵੀ ਆਪਾਂ ਗਲਤ ਆ, ਉਹਨੂੰ ਵਿਚਾਰੇ ਨੂੰ ਕੱਚਿਆਂ 'ਚ ਸੀ, ਉਹਨੂੰ ਮਹਿਕਮੇ 'ਚੋਂ ਕੱਢ ਕੇ ਤੇ ਹੁਣ ਉਹ ਗੱਡੀਆਂ ਤੇ ਡਰਾਈਵਰੀ ਕਰਦਾ ਫਿਰਦਾ ਏ।
ਹੂੰ
ਤੇ ਅੱਛਾ, ਉਹ ਤਾਂ ਮੁਲਕ ਨੂੰ ਦਿਸ ਗਏ ਹਨਾ, ਤੇ ਜਿਹੜੇ ਵੀ ਹੁਣ ਉੱਥੇ
ਹੂੰ
ਜਿਹੜੇ ਵੱਡੇ ਵੱਡੇ ਅਧਿਕਾਰੀ ਆ ਉਹ ਨਹੀਂ ਦੇ।
ਪਟਵਾਰੀ ਆ, ਤਹਿਸੀਲਦਾਰ, ਉਹ ਸਭ ਲੈਂਦੇ ਆ ਸਾਡੇ ਤੋਂ, ਅਸੀਂ ਰਜਿਸਟਰੀ ਦਾ ਕੰਮ ਕਰਵਾਇਆ।
ਹੂੰ। ਭੈਣੇ।
ਸਾਡੇ ਤੋਂ ਪੈਸੇ ਲਏ ਆ ਵੀਰੇ ਉਹਨਾਂ ਨੇ।
ਜਦੋਂ ਰਜਿਸਟਰੀ ਕਰਾਈ ਹੋਊਗੀ ਤੁਸੀਂ, ਗਰੀਬ ਕਹਿੰਦੇ ਗਰੀਬ ਫਿਰ ਗਰੀਬ ਢਿੱਡ ਪੇਟ ਬੰਨ ਕੇ ਕਰਾਉਂਦਾ ਵਾ, ਫਿਰ ਉਦੋਂ ਦਿਲ ਨਹੀਂ ਦੁਖਿਆ?
ਹਾਂਜੀ ਵੀਰੇ, ਪਹਿਲਾਂ ਹੋਈ ਸੀ ਵੀਰੇ, ਨਾਲੇ ਉਹ ਕਹਿੰਦੇ ਠੀਕ ਕਰਨ ਵਾਲੀ ਆ। ਬਹੁਤ ਜ਼ਿਆਦਾ ਔਖਾ ਵੀਰੇ ਸਾਨੂੰ, ਹਾਂ ਬਹੁਤ ਜ਼ਿਆਦਾ ਹੀ ਦਿਲ ਦੁਖਿਆ ਵੀਰੇ।
ਮਿਹਨਤ
ਮੈਨੂੰ ਤਾਂ ਮੁਲਕ ਤੇ ਵੀ ਇਸ ਗੱਲ ਦਾ ਬਹੁਤ ਜ਼ਿਆਦਾ ਹੀ ਗੁੱਸਾ ਆਇਆ ਵੀ ਅੱਛਾ, ਉਹਨਾਂ ਨੂੰ ਬਿਜਲੀ ਵਾਲੇ ਕੋਈ 10,000 ਰੁਪਏ ਉਹਨੇ ਲੈ ਲਿਆ, ਚਲੋ ਕੰਮ ਕਰੀ ਜਾਂਦੇ ਸੀ ਉਹਨਾਂ ਤੋਂ, ਤਾਂ ਵੀ ਉਹਨਾਂ ਨੇ ਉਹਨੂੰ ਨੌਕਰੀ ਤੋਂ ਕੱਢਤਾ। ਤੁਹਾਨੂੰ ਪਤਾ ਹੀ ਹੈ ਜੈਤੋ 'ਚ ਉਹ ਮੁੰਡੇ ਨੂੰ ਨੌਕਰੀ ਤੋਂ ਕੱਢਤਾ, ਉਹ ਵਿਚਾਰਾ ਹੁਣ ਡਰਾਈਵਰੀ ਕਰਦਾ ਫਿਰਦਾ। ਤੇ ਪਰ ਵੀ ਸਾਡੇ ਤੋਂ ਜਿਹੜੇ, ਮੈਨੂੰ ਬਹੁਤ ਦੁੱਖ ਹੈ ਇਹਨਾਂ ਗੱਲ ਦਾ, ਸਾਡੇ ਤੋਂ 11 12,000 ਰੁਪਇਆ ਖਾਧਾ ਉਹਨਾਂ ਨੇ।